ਹਾਂਜੀ ਦੋਸਤੋ, ਸਤਿ ਸ੍ਰੀ ਅਕਾਲ ਸਾਰਿਆਂ ਨੂੰ। ਦੋਸਤੋ, ਅੱਜ ਆਏ ਆਪਾਂ ਮਹਾਰਾਜਾ ਰਣਜੀਤ ਸਿੰਘ ਮਿਊਜ਼ੀਅਮ ਵਾਰ।
ਹਾਂਜੀ ਦੋਸਤੋ, ਤੁਸੀਂ ਦੇਖ ਸਕਦੇ ਹੋ ਇਸ ਬੋਰਡ ਤੇ ਟਾਈਮਿੰਗ ਔਰ ਟਿਕਟ ਬਾਰੇ ਜਾਣਕਾਰੀ ਦਿੱਤੀ ਹੋਈ ਹੈ। ਹਾਂਜੀ ਦੋਸਤੋ, ਆਪਾਂ ਅੰਦਰ ਆ ਗਏ ਹਾਂ ਤੇ ਤੁਸੀਂ ਵਿਊ ਚੈੱਕ ਕਰ ਸਕਦੇ ਹੋ। ਤੇ ਦੋਸਤੋ, ਹਾਂਜੀ, ਆਪਾਂ ਹੁਣ ਟਿਕਟ ਲੈ ਲਈ ਆ ਤੇ ਟਿਕਟ ਦਾ ਪ੍ਰਾਈਜ਼ ਚਾਲੀ ਰੁਪਏ ਪਰ ਪਰਸਨ ਆ।
ਹਾਂਜੀ ਦੋਸਤੋ, ਹੁਣ ਤੁਸੀਂ ਮੇਰੇ ਪਿੱਛੇ ਮਹਾਰਾਜਾ ਰਣਜੀਤ ਸਿੰਘ ਜੀ ਦਾ ਸਟੈਚੂ ਦੇਖ ਸਕਦੇ ਹੋ। ਤੇ ਦੋਸਤੋ, ਇਹ ਤੁਸੀਂ ਸਟੈਚੂ ਦੇਖ ਸਕਦੇ ਹੋ।
Maharaja Ranjit Singh War Museum ਉੱਨੀ ਸੌ ਨੜਿਨਵੇਂ ਵਿੱਚ ਕਾਰਗਿਲ ਦੇ ਯੁੱਧ ਦੇ ਬਾਅਦ ਸਥਿਤੀ ਵਿੱਚ ਆਇਆ। ਇਸ ਵਿੱਚ ਭਾਰਤੀ ਸੈਨਾ ਵੱਲੋਂ ਲੜਾਈ ਵਿੱਚ ਵਰਤੀਆਂ ਗਈਆਂ ਮਹਾਨ ਹਥਿਆਰਾਂ ਬਾਰੇ ਜਾਣਕਾਰੀ ਮਿਲਦੀ ਹੈ ਅਤੇ ਪਹਿਲੇ ਵਿਸ਼ਵ ਯੁੱਧ ਅਤੇ ਦੂਜਾ ਵਿਸ਼ਵ ਯੁੱਧ, ਮਹਾਰਾਜਾ ਰਣਜੀਤ ਸਿੰਘ ਦੇ ਯੁੱਧ, ਬਾਬਾ ਬੰਦਾ ਸਿੰਘ ਬਹਾਦਰ ਜੀ ਦੇ ਹਰੂ ਸਿੰਘ ਨਲੂਆ ਔਰ ਉੱਨੀ ਸੌ ਨੜਿਨਵੇਂ ਵਿੱਚ ਕਾਰਗਿਲ ਦੀ ਲੜਾਈ ਦੇ ਯੁੱਧ ਦੀ ਪੂਰੀ ਜਾਣਕਾਰੀ ਮਿਲਦੀ ਹੈ। ਪਹਿਲੇ ਵਿਸ਼ਵ ਯੁੱਧ ਤੋਂ ਲੈ ਕੇ ਹੁਣ ਤੱਕ ਵਰਤੇ ਜਾਣ ਵਾਲੇ ਹਥਿਆਰਾਂ ਨੂੰ ਤੁਸੀਂ ਇੱਥੇ ਦੇਖ ਸਕਦੇ ਹੋ। ਜੋ ਫੌਜ ਵਿੱਚ ਭਰਤੀ ਹੋਣਾ ਚਾਹੁੰਦੇ ਨੇ ਜਾਂ ਹਿਸਟਰੀ ਦੀ ਸਟੱਡੀ ਕਰ ਰਹੇ ਹਨ ਅਤੇ ਉਹਨਾਂ ਨੂੰ ਇਸ ਬਾਰੇ ਬਹੁਤ ਵਧੀਆ ਜਾਣਕਾਰੀ ਮਿਲੂਗੀ। ਹਾਂਜੀ ਦੋਸਤੋ, ਹੁਣ ਆਪਾਂ ਅੰਦਰ ਐਂਟਰ ਕਰ ਚੁੱਕੇ ਹਾਂ। ਤੁਸੀਂ ਦੇਖ ਸਕਦੇ ਹੋ ਕਿ ਇਸ ਵਿੱਚ ਦੇਸ਼ ਦੇ ਮਹਾਨ ਸ਼ਹੀਦਾਂ ਦੀਆਂ ਤਸਵੀਰਾਂ ਲੱਗੀਆਂ ਹਨ, ਜੋ ਕਿ ਜੰਗ ਵਿੱਚ ਸ਼ਹੀਦ ਹੋਏ ਹਨ। ਇਹ ਤੁਸੀਂ ਫੌਜ ਦੀਆਂ ਅਲੱਗ-ਅਲੱਗ ਦੇਸ਼ਾਂ ਦੀਆਂ ਯੂਨੀਫਾਰਮ ਚੈੱਕ ਕਰ ਸਕਦੇ ਹੋ ਕਿ ਪਹਿਲਾਂ ਯੂਨੀਫਾਰਮ ਕਿਸ ਤਰ੍ਹਾਂ ਦੀਆਂ ਹੁੰਦੀਆਂ ਸੀ। ਇਹ ਅੰਗਰੇਜ਼ਾਂ ਦੀ ਯੂਨੀਫਾਰਮ ਤੁਸੀਂ ਦੇਖ ਸਕਦੇ ਹੋ ਜੋ ਉਸ ਟਾਈਮ 'ਤੇ ਸੀ। ਅਲੱਗ-ਅਲੱਗ ਤਰ੍ਹਾਂ ਦੀਆਂ ਯੂਨੀਫਾਰਮ ਤੁਹਾਨੂੰ ਦੇਖਣ ਨੂੰ ਮਿਲੂਗੀਆਂ। ਆਹ ਪੁਲਿਸ ਵਾਲਿਆਂ ਦੀ ਆ ਜਾਂਦੀ ਹੈ ਜੀ, ਆਹ ਨੇਵੀ ਫੋਰਸ ਏਅਰ ਵਾਲਿਆਂ ਦੀ ਆ ਜਾਂਦੀ ਆ, ਜਿਵੇਂ ਕਿ ਤੁਸੀਂ ਦੇਖ ਸਕਦੇ ਹੋ। ਇਹ ਅਲੱਗ-ਅਲੱਗ ਤਰ੍ਹਾਂ ਦੀਆਂ ਯੂਨੀਫਾਰਮ ਜੋ ਭਾਰਤੀ ਸੈਨਾ ਵੱਲੋਂ ਵਰਤੀਆਂ ਜਾਂਦੀਆਂ ਸਨ। ਅਤੇ ਆਹ ਦੋਸਤੋ, ਤੁਸੀਂ ਹਥਿਆਰ, ਪੁਰਾਣੇ ਹਥਿਆਰ ਦੇਖ ਸਕਦੇ ਹੋ ਜੋ ਕਿ ਉਸ ਸਮੇਂ ਵਿੱਚ ਵਰਤੇ ਜਾਂਦੇ ਸੀ। ਤੁਸੀਂ ਚੈੱਕ ਕਰ ਸਕਦੇ ਹੋ। ਇਸ ਮਿਊਜ਼ੀਅਮ ਦੀ ਦੇਖਭਾਲ ਸਰਕਾਰ ਵੱਲੋਂ ਕੀਤੀ ਜਾ ਰਹੀ ਹੈ, ਜੋ ਕਿ ਬਹੁਤ ਹੀ ਜ਼ਿਆਦਾ ਵਧੀਆ ਵਾ ਅਤੇ ਤੁਸੀਂ ਇੱਥੇ ਆ ਕੇ ਘੁੰਮ ਸਕਦੇ ਹੋ ਅਤੇ ਜਾਣਕਾਰੀ ਲੈ ਸਕਦੇ ਹੋ। ਇਸ ਜਗ੍ਹਾ ਬਾਰੇ ਬਹੁਤ ਘੱਟ ਲੋਕਾਂ ਨੂੰ ਪਤਾ ਵਾ ਆਪਣੇ ਲੁਧਿਆਣੇ 'ਚ। ਇੱਧਰ ਦੋਸਤੋ ਗੈਲਰੀ ਆ ਜਾਂਦੀ ਹੈ, ਜੋ ਕਿ ਪਹਿਲੇ ਵਿਸ਼ਵ ਯੁੱਧ, ਦੂਜੇ ਵਿਸ਼ਵ ਯੁੱਧ ਜਾਂ ਕਾਰਗਿਲ ਦੇ ਯੁੱਧ ਵਿੱਚ ਆਪਣੇ ਜਵਾਨ, ਸੈਨਾ ਦੇ ਜਵਾਨ ਸ਼ਹੀਦ ਹੋਏ ਨੇ, ਉਹਨਾਂ ਦੇ ਪਰਿਵਾਰ ਦੀ ਜਾਣਕਾਰੀ ਅਤੇ ਉਹਨਾਂ ਦੀਆਂ ਤਸਵੀਰਾਂ ਲੱਗੀਆਂ ਨੇ, ਜੋ ਕਿ ਤੁਸੀਂ ਦੇਖ ਸਕਦੇ ਹੋ ਕਿ ਕਿਸ ਤਰ੍ਹਾਂ ਲੋਕਾਂ ਨੇ ਆਪਣੀ ਸ਼ਹੀਦੀ ਦੇ ਕੇ ਆਪਣੇ ਦੇਸ਼ ਦੀ ਆਜ਼ਾਦੀ ਪ੍ਰਾਪਤ ਕੀਤੀ।
ਇੱਧਰ ਤੁਸੀਂ ਚੈੱਕ ਕਰ ਸਕਦੇ ਹੋ ਮਹਾਨ ਸ਼ਹੀਦ, ਉਹਨਾਂ ਦੇ ਸਟੈਚੂ ਲੱਗੇ ਹੋਏ ਨੇ। ਅਤੇ ਇੱਧਰ ਤੁਸੀਂ ਆਪਣੇ ਮੈਡਲ ਚੈੱਕ ਕਰ ਸਕਦੇ ਹੋ ਕਿ ਮੈਡਲ ਕਿੰਨੇ ਪ੍ਰਕਾਰ ਦੇ। ਦੋਸਤੋ, ਇਹ ਤੁਸੀਂ ਪੁਰਾਣੇ ਹਥਿਆਰ ਚੈੱਕ ਕਰ ਸਕਦੇ ਹੋ। ਇੱਥੇ ਤੁਸੀਂ ਭਾਰਤੀ ਰਾਜਿਆਂ ਦੀਆਂ ਤਸਵੀਰਾਂ ਚੈੱਕ ਕਰ ਸਕਦੇ ਹੋ। ਪਿੱਛੇ ਤੁਸੀਂ ਮਹਾਰਾਜਾ ਰਣਜੀਤ ਸਿੰਘ ਅਤੇ ਹਰੀ ਸਿੰਘ ਨਲੂਏ ਦੀ ਤਸਵੀਰ ਚੈੱਕ ਕਰ ਸਕਦੇ ਹੋ। ਅਤੇ ਦੋਸਤੋ, ਇਹ ਹਥਿਆਰ ਜੋ ਕਿ ਸਤਾਰ੍ਹਵੀਂ ਸਦੀ ਵਿੱਚ ਵਰਤੇ ਜਾਂਦੇ ਸੀ, ਤੁਸੀਂ ਉਸ ਸਮੇਂ ਦੇ ਪਿਸਤੌਲ ਦੇਖ ਸਕਦੇ ਹੋ ਕਿ ਕਿਸ ਤਰ੍ਹਾਂ ਦੇ ਪਿਸਤੌਲ ਜਾਂ ਕਿਰਚ ਵਗੈਰਾ ਹੁੰਦੀ ਸੀ, ਜੋ ਆਪਾਂ ਉਸ ਸਮੇਂ ਸਕੂਲਾਂ ਜਾਂ ਹਿਸਟਰੀ ਦੀ ਬੁੱਕ ਵਿੱਚ ਪੜ੍ਹਦੇ ਸੀ। ਤੁਸੀਂ ਇੱਥੇ ਸਾਰਾ ਆਪਣੀ ਅੱਖਾਂ ਨਾਲ ਦੇਖ ਸਕਦੇ ਹੋ, ਜੋ ਕਿ ਤੁਹਾਡੇ ਜੇ ਤੁਸੀਂ ਸਟੂਡੈਂਟ ਹੈ ਤਾਂ ਤੁਹਾਨੂੰ ਬਹੁਤ ਵਧੀਆ ਜਾਣਕਾਰੀ ਮਿਲੂਗੀ ਆਪਣੀ ਹਿਸਟਰੀ ਬਾਰੇ। ਇਹ ਦੋਸਤੋ, ਤੁਸੀਂ ਪਾਣੀਪਤ ਦੀ ਲੜਾਈ ਦੇਖ ਸਕਦੇ ਹੋ ਕਿ ਪਾਣੀਪਤ ਦੀ ਲੜਾਈ ਵੀ ਦਾ ਪੂਰਾ ਦ੍ਰਿਸ਼ ਦਿਖਾਇਆ ਹੋਇਆ ਹੈ ਕਿ ਪਾਣੀਪਤ ਦੀ ਲੜਾਈ ਕਿਵੇਂ ਹੋਈ ਸੀ। ਇਹ ਤੁਸੀਂ ਹਥਿਆਰ ਦੇਖ ਸਕਦੇ ਹੋ, ਉਸ ਸਮੇਂ ਦਾ ਹਥਿਆਰ ਜੋ ਕਿ ਫੌਜ ਦੁਆਰਾ ਵਰਤਿਆ ਜਾਂਦਾ ਸੀ। ਇਹ ਕੈਮਲ ਗਨ ਹੈ, ਤੁਸੀਂ ਦੇਖ ਸਕਦੇ ਹੋ। ਅਤੇ ਆਹ ਫੌਜ ਦੁਆਰਾ ਉਸ ਸਮੇਂ ਜੋ ਸਿਸਟਮ ਵਰਤਿਆ ਜਾਂਦਾ ਸੀ, ਤੁਸੀਂ ਦੇਖ ਸਕਦੇ ਹੋ ਮਸ਼ੀਨ ਵਗੈਰਾ ਜੋ ਯੁੱਧ ਸਮੇਂ ਕੰਟਰੋਲ ਕਰਦੇ ਸੀ। ਹਾਂਜੀ ਦੋਸਤੋ, ਇਹ ਤੁਸੀਂ ਸ਼ਿਪ ਦੇਖ ਸਕਦੇ ਹੋ ਕਿ ਪਹਿਲਾਂ ਸ਼ਿਪ ਸੀ ਜੋ ਸਮੁੰਦਰੀ ਜਹਾਜ਼ ਜਿਹਨੂੰ ਆਪਾਂ ਕਹਿ ਸਕਦੇ ਹਾਂ, ਜੋ ਕਿ ਪਾਣੀ ਵਿੱਚ ਚੱਲਦੇ ਹੁੰਦੇ ਸੀ, ਲੜਾਈ ਦੁਆਰਾ ਵਰਤੇ ਜਾਂਦੇ ਸੀ, ਤੁਸੀਂ ਦੇਖ ਸਕਦੇ ਹੋ। ਤੁਸੀਂ ਦੇਖ ਸਕਦੇ ਹੋ ਦੋਸਤੋ ਕਿ ਉਸ ਸਮੇਂ ਸੈਨਾ ਵੱਲੋਂ ਵਰਤੇ ਜਾਣ ਵਾਲੇ ਲੜਾਕੂ ਹਵਾਈ ਜਹਾਜ਼ ਤੁਸੀਂ ਦੇਖ ਸਕਦੇ ਹੋ।
ਹਾਂਜੀ ਦੋਸਤੋ, ਇਹ ਤੁਸੀਂ ਟੈਂਕ ਦੇਖ ਸਕਦੇ ਹੋ ਜੋ ਕਿ ਉਸ ਸਮੇਂ ਫੌਜ ਦੁਆਰਾ ਵਰਤੇ ਜਾਂਦੇ ਸੀ। ਇਹ ਟੈਂਕ ਬਾਰੇ ਜਾਣਕਾਰੀ ਦਿੱਤੀ ਹੋਈ ਹੈ। ਹਾਂਜੀ ਦੋਸਤੋ, ਇੱਥੇ ਆਪਾਂ ਕਰਦੇ ਹਾਂ ਵਲੋਗ the and. ਦਿੱਤੀ ਗਈ ਜਾਣਕਾਰੀ ਤੁਹਾਨੂੰ ਕਿਵੇਂ ਲੱਗੀ, ਕਮੈਂਟ ਕਰਕੇ ਜ਼ਰੂਰ ਦੱਸਣਾ ਅਤੇ ਆਪਣੇ YouTube channel ਨੂੰ ਸਬਸਕ੍ਰਾਈਬ ਕਰ ਲਓ ਹੋਰ ਵੀਡੀਓ ਦੇਖਣ ਲਈ। ਅਤੇ ਦੋਸਤੋ, ਆਪਾਂ ਇਸ ਤਰ੍ਹਾਂ ਤੁਹਾਡੇ ਲਈ ਨਵੇਂ ਨਵੇਂ ਅਪਡੇਟ ਲਿਆਉਂਦੇ ਰਵਾਂਗੇ। ਅਤੇ ਇੱਥੇ ਤੁਸੀਂ ਆਪਣੀ ਫੈਮਿਲੀ ਨਾਲ ਘੁੰਮਣ ਆ ਸਕਦੇ ਹੋ ਅਤੇ ਇੱਥੇ ਸੋਮਵਾਰ ਦੀ ਛੁੱਟੀ ਹੁੰਦੀ ਹੈ। ਚਾਲੀ ਰੁਪਈਏ ਇੱਥੇ ਟਿਕਟ ਆ ਅਤੇ ਤੁਸੀਂ ਆ ਸਕਦੇ ਹੋ ਅਤੇ ਆਪਣੇ ਇਤਿਹਾਸ ਬਾਰੇ, ਆਪਣੇ ਦੇਸ਼ ਬਾਰੇ ਜਾਣਕਾਰੀ ਲੈ ਸਕਦੇ ਹੋ। ਸਾਰਿਆਂ ਦਾ ਬਹੁਤ ਬਹੁਤ ਧੰਨਵਾਦ।